ਨਗਰ ਬੈਂਕਾ ਵਿਖੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਦੇ ਚਰਨ ਛੋਹ ਪਾਵਨ ਅਸਥਾਨ ਹਰ ਸਾਲ ਦੀ ਤਰ੍ਹਾਂ ਸਾਲਾਨੇ ਜੋੜ ਮੇਲੇ ਦੀ ਹਾਜ਼ਰੀ ਭਰ ਰਹੇ ਸਰਬੱਤ ਮਾਈ ਭਾਈ ਗੁਰੂ ਖਾਲਸਾ ਜੀ, ਹਾਜ਼ਰੀ ਪ੍ਰਵਾਨ ਕਰੋ, ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਨਗਰ ਦਾ ਸਤਿਗੁਰੂ ਜੀ ਦੇ ਪਾਵਨ ਅਸਥਾਨ ਤੇ ਜੋੜ ਮੇਲੇ ਦਾ ਇਸ ਦਿਹਾੜੇ ਤੇ ਆਰੰਭ ਹੋਣ ਦਾ, ਜਦੋਂ ਇੱਥੇ ਉਹ ਮਹੰਤ ਕੁਰੀਤੀਆਂ ਕਰਨ ਵਾਲੇ ਗੁਰਦੁਆਰੇ ਸਾਹਿਬਾਂ ਵਿੱਚ ਕੁਰੀਤੀਆਂ ਕਰਦੇ ਸਨ, ਉਹ ਇੱਥੇ ਮੋਰਚਾ ਲੱਗਾ। ਬਾਬਾ ਸੋਹਣ ਸਿੰਘ ਜੀ ਆਪ ਵੀ ਬਾਬਾ ਜੀ ਨੂੰ ਉਸ ਸਮੇਂ ਚੌਂਕੀ ਥਾਣੇ ਜਾਣਾ ਪਿਆ। ਔਰ ਇਹ ਮੋਰਚਾ ਜਦੋਂ ਫਤਿਹ ਹੋਇਆ, ਉਹ ਕੁਰੀਤੀਆਂ ਕਰਨ ਵਾਲਿਆਂ ਨੂੰ ਇੱਥੋਂ ਜਦੋਂ ਗੁਰਦੁਆਰੇ ਸਾਹਿਬ ਜੀ ਨੂੰ ਉਹ ਕੁਰੀਤੀਆਂ ਕਰਨ ਵਾਲਿਆਂ ਤੋਂ ਆਜ਼ਾਦ ਕਰਵਾਇਆ, ਉਸ ਸਮੇਂ ਇੱਥੇ ਜੋੜ ਮੇਲਾ ਇਹ ਆਰੰਭ ਹੋਇਆ, ਜਿਹੜਾ ਇਸ ਦਿਨ ਤੇ ਆਪਾਂ ਜੋੜ ਮੇਲਾ ਮਨਾ ਰਹੇ ਹਾਂ। ਔਰ ਦਲ ਪੰਥ ਦੇ ਸਹਿਤ ਬਾਬਾ ਜੀ ਨੇ ਇਹ ਜੋੜ ਮੇਲਾ ਆਰੰਭ ਕੀਤਾ। ਉਸ ਖੁਸ਼ੀ ਵਿੱਚ ਅਖੰਡ ਪਾਠ ਸਾਹਿਬ ਹੋਏ, ਮਹੱਲੇ ਖੇਡੇ ਗਏ। ਅੱਜ ਲਗਭਗ ਕੋਈ ਸੌ ਸਾਲ ਦਾ ਸਮਾਂ ਹੋ ਚੱਲਿਆ, ਆਉਂਦੇ ਸਾਲ ਤਾਈਂ ਮਨਾ ਲਓ ਜਾਂ ਉਦੋਂ ਆਉਂਦੇ ਸਾਲ ਤਾਈਂ ਸੌ ਸਾਲ ਹੋ ਚੱਲਿਆ ਜਦੋਂ ਬਾਬਾ ਜੀ ਨੇ ਇੱਥੇ ਜੋੜ ਮੇਲਾ ਆਰੰਭ ਕੀਤਾ। ਔਰ ਸਤਿਗੁਰੂ ਜੀ ਦੀ ਕਿਰਪਾ ਦਾ ਸਦਕਾ ਇੱਥੇ ਜੋੜ ਮੇਲੇ ਦੇ ਵਿੱਚ ਜਿੱਥੇ ਜਿੱਥੇ ਜਦੋਂ ਜਦੋਂ ਵੀ ਬਾਬਾ ਜੀ ਕਿਤੇ ਵੀ ਹੋਣ ਤੇ ਜੋੜ ਮੇਲੇ ਦਾ ਆਰੰਭ ਆਣ ਕੇ ਬਾਬਾ ਜੀ ਕਰਿਆ ਕਰਦੇ ਸੀ। ਜਦੋਂ ਇਹ ਕੁਟੀਆ ਵਾਲਾ ਜੋੜ ਮੇਲਾ ਆਪਣੇ ਬੈਂਕੇ ਨਗਰ ਹੀ ਬਾਬਾ ਜੀ ਉਦੋਂ ਇੱਧਰ ਮਹਾਰਾਜ ਦੇ ਨਨਕਾਣਾ ਸਾਹਿਬ ਮਹਾਰਾਜ ਦਾ ਗੁਰਪੁਰਬ ਮਨਾ ਕੇ ਉਧਰੋਂ ਬਾਬਾ ਜੀ ਦਲ ਸਮੇਤ ਇੱਥੇ ਕੁਟੀਆ ਦੇ ਸਮਾਗਮ ਤੇ ਫੱਗਣ ਦੇ ਜੋੜ ਮੇਲੇ ਤੇ ਮਨਾਇਆ ਕਰਦੇ ਸਨ।
ਔਰ ਇਹ ਜੋੜ ਮੇਲੇ ਦੇ ਜਦੋਂ ਬਾਬਾ ਜੀ ਨੇ ਆਉਣਾ ਤੇ ਉਦੋਂ ਹੀ ਸਾਰੀ ਤਿਆਰੀ ਹੋ ਜਾਣੀ। ਕੋਈ ਜੋੜ ਮੇਲੇ ਦੀ ਗਰਾਹੀ ਨਹੀਂ ਸੀ ਕਰਦਾ। ਜਦੋਂ ਦਲ ਨੇ ਆ ਜਾਣਾ, ਬਾਬਾ ਜੀ ਨੇ ਆ ਜਾਣਾ ਤੇ ਸਾਰੀਆਂ ਤਿਆਰੀਆਂ ਹੋ ਜਾਣੀਆਂ। ਇੱਕ ਸਮੇਂ ਕਹਿੰਦੇ ਰੱਬ ਹਨੇਰਾ ਹੋ ਗਿਆ, ਤਕਾਲਾਂ ਪੈ ਗਈਆਂ ਤੇ ਯਾਦ ਆਇਆ ਵੀ ਅੱਜ ਤੇ ਬੈਂਕੇ ਨਗਰ ਅਖੰਡ ਪਾਠ ਸਾਹਿਬ ਰੱਖਣਾ ਸੀ। ਬਾਬਾ ਜੀ ਨੇ ਘੱਲਿਆ, ਸ਼ਾਮੀ ਆਣ ਕੇ ਅਖੰਡ ਪਾਠ ਸਾਹਿਬ ਆਰੰਭ ਕੀਤਾ। ਬਾਬਾ ਜੀ ਵੀ ਆ ਗਏ, ਦਲ ਦਾ ਪੜਾਅ ਵੀ ਪਹੁੰਚ ਗਿਆ ਤੇ ਜੋੜ ਮੇਲੇ ਆਰੰਭ ਹੋ ਗਏ। ਮਹਾਰਾਜ ਦੀ ਕਿਰਪਾ ਦੇ ਨਾਲ ਇਸ ਪਾਵਨ ਅਸਥਾਨ ਤੇ ਜਿਹੜਾ ਪਹਿਲਾ ਛੋਟਾ ਬੁੰਗਾ ਹੁੰਦਾ ਸੀ ਮਹਾਰਾਜ ਦਾ, ਉਹਦਾ ਵੀ ਅਸੀਂ ਦਰਸ਼ਨ ਕੀਤਾ। ਇੱਕ ਛੱਤ ਵਾਲਾ ਉੱਤੇ ਗੁੰਬਦ ਹੁੰਦਾ ਸੀ। ਫਿਰ ਲਾਗੇ ਆ ਖੂਹ ਤੋਂ ਪਾਣੀ ਭਰਨਾ, ਇੱਥੇ ਮਾਲ ਚੱਲਦੀ ਸੀ ਤੇ ਇੱਥੇ ਹੀ ਭੌਣ ਲੱਗਾ ਸੀ। ਵਿਵੇਕੀ ਸਿੰਘਾਂ ਨੇ ਭੌਣ ਨਾਲ ਜਲ ਕੱਢਣਾ। ਉੱਤੇ ਲਾਗੇ ਹੀ ਚੁਬਾਰਾ ਸੀ, ਉੱਥੇ ਅਖੰਡ ਪਾਠ ਸਾਹਿਬ ਹੁੰਦੇ ਸਨ। ਜਦੋਂ ਇੱਥੇ ਜੋੜ ਮੇਲਾ ਮਨਾਉਣ ਸਮੇਂ ਜਦੋਂ ਅਖੰਡ ਪਾਠ ਸਾਹਿਬ ਆਰੰਭ ਕਰਨੇ ਸਨ, ਬਹੁਤ ਲੰਮਾ ਸਮਾਂ ਹੋ ਗਿਆ ਤੇ ਬਾਬਾ ਜੀ ਕਹਿਣ ਲੱਗੇ ਵੀ ਚੰਦੋਆ ਕੋਈ ਮਸਤਾਨਾ ਹੋਇਆ, ਚੰਦੋਆ ਕੋਈ ਬਿਰਧ ਹੋਇਆ, ਮਹਾਰਾਜ ਦਾ ਚੰਦੋਆ ਬਣਾਈਏ। ਉਸ ਸਮੇਂ ਬਾਬਾ ਜੀ ਕਹਿਣ ਲੱਗੇ ਵੀ ਬੀਬੀਆਂ ਨੂੰ ਆਖੋ ਮਸ਼ੀਨਾਂ ਲਿਆਉਣ ਤੇ ਚੰਦੋਆ ਸੀਏ। ਉਸ ਵੇਲੇ ਬਾਬਾ ਨਿਮਾਣਾ ਸਿੰਘ ਹੁੰਦਾ ਸੀ ਇੱਕ ਦਲ ਦੇ ਨਾਲ, ਜੇ ਥੋੜ੍ਹਾ ਸਮਾਂ ਹੀ ਹੋਇਆ ਸੀ ਉਹਨਾਂ ਨੂੰ ਭਰਤੀ ਹੋਇਆਂ ਨੂੰ, ਤੇ ਬਾਬਾ ਨਿਮਾਣਾ ਜੀ ਕਹਿਣ ਲੱਗੇ ਜੀ ਮੈਂ ਹੀ ਸੀ ਦਿੰਦਾ ਵਾਂ। ਉੱਥੋਂ ਪਤਾ ਚੱਲਿਆ ਵੀ ਇਹ ਬਾਬਾ ਨਿਮਾਣਾ ਇਹ ਦਰਜੀ ਵੀ ਹੈ। ਫਿਰ ਉਹ ਦਲ ਦੇ ਨਾਲ ਉਹਨਾਂ ਨੇ ਕਿੰਨਾ ਲੰਮਾ ਸਮਾਂ ਸੇਵਾ ਕੀਤੀ। ਲਗਭਗ ਉਹਨਾਂ ਨੇ ਪੰਜਾਹ ਸਾਲ ਦਲ ਦੇ ਵਿੱਚ ਸੇਵਾ ਕੀਤੀ। ਔਰ ਅਸੀਂ ਛੋਟੇ ਛੋਟੇ ਹੁੰਦੇ ਵਹਿੰਦੇ ਰਹੇ ਹਾਂ, ਉਹ ਦਲ ਦੇ ਵਿੱਚ ਨਾਲ ਹੀ ਗੱਡੇ ਵਿੱਚ ਮਸ਼ੀਨ ਰੱਖਣੀ, ਜਿੱਥੇ ਜਾਣਾ ਉਹਨਾਂ ਸਿੰਘਾਂ ਦੇ ਬਸਤਰ ਬਣਾਈ ਜਾਣੇ ਔਰ ਬੜੇ ਸੋਹਣੇ ਚੰਦੋਏ ਵੀ ਬਣਾਉਣੇ। ਉਹ ਦਰਜੀ ਬਾਬਾ ਨਿਮਾਣਾ ਵੀ ਇੱਥੋਂ ਹੀ ਪ੍ਰਗਟ ਹੋਇਆ। ਇਸੇ ਤਰ੍ਹਾਂ ਬੈਂਕੇ ਨਗਰ ਦੇ ਵਿੱਚ ਫਿਰ ਇਹ ਸੇਵਾ ਦਾ ਗੁਰਦੁਆਰੇ ਸਾਹਿਬ ਜੀ ਦਾ ਆਰੰਭ ਹੋਇਆ। ਵੱਡੀ ਇਮਾਰਤ ਬਣਾਉਣ ਵਾਸਤੇ ਮਹਾਰਾਜ ਦੀ ਕਿਰਪਾ ਦੇ ਨਾਲ ਸੇਵਾ ਆਰੰਭ ਹੋਈ ਔਰ ਗੁਰਦੁਆਰੇ ਸਾਹਿਬ ਜੀ ਦੀ ਤਮੀਰ ਹੋਈ। ਇਹ ਸਾਰਾ ਸਾਡੇ ਹੱਥੀਂ ਦਰਸ਼ਨ ਕਰਨ ਵਿੱਚ ਹੋਇਆ।
ਬਾਬਾ ਜੀ ਬਾਬਾ ਸੋਹਣ ਸਿੰਘ ਸਾਹਿਬ ਜੀ ਇਹਨੂੰ ਕਦੇ ਇਹਨੂੰ ਢਾਬ ਨਹੀਂ ਸੀ ਕਹਿੰਦੇ। ਜਿਵੇਂ ਸੁਰਸਿੰਘ ਨਗਰ ਵਿੱਚ ਮਹਾਰਾਜ ਦਾ ਸਥਾਨ ਆ ਗੁਰੂ ਅਰਜਨ ਸਾਹਿਬ ਜੀ ਦਾ, ਤੇ ਇਹਨੂੰ ਕਦੇ ਢਾਬ ਨਹੀਂ ਸੀ ਕਹਿੰਦੇ। ਅਜੇ ਸਰੋਵਰ ਨਹੀਂ ਸੀ ਬਣਿਆ, ਉੱਥੇ ਵੀ ਨਹੀਂ ਸੀ ਬਣਿਆ, ਇੱਥੇ ਵੀ ਨਹੀਂ ਸੀ ਬਣਿਆ। ਮਹਾਰਾਜ ਦਾ ਸਰੋਵਰ ਹੀ ਕਹਿੰਦੇ ਸੀ ਤੇ ਆਪ ਇਹਦੇ ਵਿੱਚ ਇਸ਼ਨਾਨ ਕਰ ਲਿਆ ਕਰਦੇ ਸਨ। ਉਦੋਂ ਕੱਚਾ ਸੀ। ਫਿਰ ਉੱਥੇ ਵੀ ਸਰੋਵਰ ਬਣ ਗਿਆ। ਇੱਥੇ ਜਦੋਂ ਸਰੋਵਰ ਦੀ ਸੇਵਾ ਦਾ ਆਰੰਭ ਹੋਇਆ, ਉਸ ਵੇਲੇ ਗੁਰਮਤਾ ਹੋਇਆ ਸਰੋਵਰ ਵਾਸਤੇ, ਕਿਉਂਕਿ ਇੱਥੇ ਲੋਕਲ ਕਮੇਟੀ ਆ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਹੈ। ਉਹ ਗਿਆਨੀ ਬਲਦੇਵ ਸਿੰਘ ਜੀ ਬੈਂਕਿਆ ਕਵੀਸ਼ਰ, ਉਹ ਕਹਿਣ ਲੱਗੇ ਵੀ ਆਪਾਂ ਪੰਜਾਂ ਸਾਲਾਂ ਦੀ ਸੇਵਾ ਲਿਖਾ ਲਈਏ। ਤੇ ਦਾਸ ਨੇ ਕਿਹਾ ਵੀ ਆਪਾਂ ਲਿਖਾਉਣੀ ਕੀ ਆ, ਖੁੱਲ੍ਹੀ ਸੇਵਾ ਠੀਕ ਆ। ਅੱਗੇ ਹੀ ਬਾਬਾ ਜੀ ਖੁੱਲ੍ਹੀ ਸੇਵਾ ਹੀ ਇੱਥੇ ਕਰਵਾਉਣ ਡਏ ਆ, ਆਪਾਂ ਕਿਹੜੀ ਵੀ ਬੈਂਕੇ ਨਗਰ ਦੇ ਨਾਂ ਦੀ ਗ੍ਰਾਹੀ ਕਰਦੇ ਆ। ਕਿਤੇ ਨਗਰ ਨਿਵਾਸੀ ਜਿਹੜੇ ਸੇਵਾ ਕਰ ਲੈਂਦੇ ਆ, ਉਹ ਸੇਵਾ ਲੱਗਦੀ ਜਾਂਦੀ ਆ। ਫਿਰ ਇੱਥੇ ਜਦੋਂ ਸਰੋਵਰ ਦੀ ਸੇਵਾ ਆਰੰਭ ਹੋਈ, ਮਹਾਰਾਜ ਗੁਰੂ ਅਰਜਨ ਸਾਹਿਬ ਜੀ ਨੇ ਐਸੀ ਕਿਰਪਾ ਕੀਤੀ ਕਿ ਇਹ ਸੇਵਾ ਇੰਨੇ ਚਾਅ ਨਾਲ, ਇੰਨੇ ਪਿਆਰ ਨਾਲ ਸਾਰੀ ਸੰਗਤ ਨੇ ਕੀਤੀ। ਤੇ ਦਾਸ ਦੀ ਹਾਜ਼ਰੀ ਰੋਜ਼ ਦੀ ਸੀ। ਬਾਬਾ ਜੀ ਨੇ ਡਿਊਟੀ ਲਾਈ ਸੀ, ਕਿਸੇ ਵੀ ਪ੍ਰੋਗਰਾਮ 'ਤੇ ਜਾਣਾ ਆਉਣਾ ਤੇ ਹੋ ਕੇ ਤੇ ਇੱਥੇ ਆਉਣਾ, ਤੇ ਸਾਰੀ ਸੰਗਤ ਦਿਨ ਭਰ ਰਾਤ ਤੇ ਮੰਗਾਂ ਮਿਸਤਰੀਆਂ ਦੀਆਂ ਵੀ ਆਉਣੀਆਂ। ਚਾਲੀਆਂ ਦਿਨਾਂ ਦੇ ਵਿੱਚ ਇਹ ਸਰੋਵਰ ਦੀ ਸੇਵਾ, ਇਹ ਸਰੋਵਰ ਤਿਆਰ ਹੋ ਕੇ ਤੇ ਸਤਾਈ ਹਾੜ ਨੂੰ ਇਹ ਜੋੜ ਮੇਲੇ ਵਾਲੇ ਦਿਨ ਤੇ ਮੈਨੂੰ ਹੁਣ ਸੰਨ ਨਹੀਂ ਯਾਦ, ਪੰਜਾਂ ਸਰੋਵਰਾਂ ਦਾ ਜਲ ਪਾ ਕੇ ਪੰਜਾਂ ਪਿਆਰਿਆਂ ਇਸ਼ਨਾਨ ਕਰਕੇ ਤੇ ਸਰੋਵਰ ਦਾ ਮਹੂਰਤ ਹੋਇਆ। ਔਰ ਮਹਾਰਾਜ ਦੀ ਕਿਰਪਾ ਹੋਈ। ਫਿਰ ਇੱਥੇ ਇਹ ਦੀਵਾਨ ਹਾਲ ਬਣਾਉਣ ਵਾਸਤੇ ਮਹਾਰਾਜ ਨੇ ਕਿਰਪਾ ਕੀਤੀ, ਦਾਸ ਨੇ ਬੇਨਤੀ ਕੀਤੀ ਤੇ ਸਾਰੀ ਸੰਗਤ ਨੇ ਇਹ ਸੇਵਾ ਦੇ ਵਿੱਚ ਹੰਬਲਾ ਮਾਰਿਆ। ਗੁਰੂ ਚਰਨਾਂ ਵਿੱਚ ਅਰਦਾਸ ਹੋ ਕੇ ਸੇਵਾ ਆਰੰਭ ਹੋਈ ਔਰ ਇਹ ਸੁੰਦਰ ਦੀਵਾਨ ਹਾਲ ਵੀ ਬਣ ਗਿਆ ਔਰ ਨਾਲ ਲੰਗਰ ਵੀ ਬਣ ਗਿਆ। ਇੱਥੇ ਥਾਂ ਬੜਾ ਨੀਵਾਂ ਸੀ, ਜਦੋਂ ਮਿੱਟੀ ਪਾਉਣ ਲੱਗੇ ਬੜੀ ਮਿੱਟੀ ਪਈ। ਉਹ ਵੀ ਦਿਨ ਯਾਦ ਆਉਂਦੇ ਆ। ਇਹ ਸੇਵਾ ਦੇ ਵਿੱਚ ਨਗਰ ਵੱਲੋਂ ਕੋਈ ਕਮੀ ਨਹੀਂ।
ਆ ਕਾਬਲ ਸਿੰਘ ਬੋਲਦਾ ਸੀ, ਆ ਗਰਾਈ ਆ ਗਰਾਈ, ਪਰ ਇੱਥੇ ਜਿਹੜਾ ਵੀ ਸੇਵਾ ਦੇ ਵਿੱਚ ਆਵਾਜ਼ ਦਿੱਤੀ ਗਈ, ਜਦੋਂ ਵੀ ਸੇਵਾ ਕੋਈ ਆਰੰਭ ਹੋਈ, ਸਾਰੀ ਸੰਗਤ ਨੇ ਬੜੀ ਚਾਅ ਨਾਲ ਸੇਵਾ ਕੀਤੀ, ਅੱਜ ਵੀ ਕਰ ਰਹੇ ਆ। ਫਿਰ ਹੁਣ ਇੱਥੇ ਸਰੋਵਰ ਦਾ ਬਰਾਂਡੇ ਦੀ ਸੇਵਾ ਆਰੰਭ ਹੋਈ ਹੈ ਤੇ ਬਰਾਂਡੇ ਦੇ ਵਿੱਚ ਜਿਹੜੀਆਂ ਹੁੰਦੀਆਂ ਡਾਟਾਂ ਵਿਖਾਉਣੀਆਂ ਜ਼ਰੂਰੀ ਹੁੰਦੀਆਂ। ਇਹ ਮਿਸਤਰੀ ਨੇ ਕਹਿ ਦਿੱਤਾ ਤੁਹਾਨੂੰ ਵੀ ਉੱਤੋਂ ਦੀ ਇੱਕ ਬੀਮ ਪਾ ਦਿਆਂਗੇ ਤੇ ਜਾਲੀਆਂ ਰੱਖ ਦਿਆਂਗੇ, ਉਹ ਸੌਖਾ ਹੈ, ਪਰ ਥੋੜ੍ਹੀ ਜਿਹੀ ਡਾਟ ਲਾਉਣੀ ਥੋੜ੍ਹਾ ਜਿਹਾ ਮਿਹਨਤ ਦਾ ਕੰਮ ਹੈ, ਤੇ ਜਿਵੇਂ ਤੁਹਾਡੀ ਇੱਛਾ ਉਵੇਂ ਕਰ ਲਿਓ। ਬਾਕੀ ਗੁਰੂ ਘਰ ਮਹਾਰਾਜ ਦੀ ਸੇਵਾ ਇਹ ਬੇਅੰਤ ਹੈ। ਔਰ ਨਾਲ ਨਾਲ ਜਿਹੜਾ ਪਰਲੇ ਪਾਸੇ ਨੂੰ ਜਗ੍ਹਾ ਨਾਲ ਗੁਰਦੁਆਰੇ ਸਾਹਿਬ ਜੀ ਦੇ, ਉਹ ਵੀ ਮਹਾਰਾਜ ਗੁਰੂ ਅਰਜਨ ਦੇਵ ਜੀ ਦੀ ਜਗ੍ਹਾ ਹੀ ਹੈ। ਜਿਵੇਂ ਸੁਰ ਸਿੰਘ ਹੈ ਨਾ, ਉਹ ਜਿੰਨਾ ਮਹਾਰਾਜ ਨੇ ਜਿੱਥੇ ਚਰਨ ਪਾਏ, ਜਿੰਨਾ ਅਰਸੇ ਵਿੱਚ ਪਟਾਈ ਹੋਈ, ਉਹ ਸਾਰਾ ਥਾਂ ਗੁਰੂ ਅਰਜਨ ਦੇਵ ਜੀ ਦਾ ਹੀ ਹੈ। ਇੱਥੇ ਵੀ ਇਹ ਸਾਰਾ ਥਾਂ ਗੁਰੂ ਅਰਜਨ ਦੇਵ ਜੀ ਦਾ ਹੀ ਹੈ। ਮਹਾਰਾਜ ਨੇ ਕਿਰਪਾ ਕੀਤੀ ਆ ਤੇ ਉਹ ਜਿਹੜੇ ਹੁਣ ਸਰਪੰਚ ਸਾਹਿਬ ਉਹਨਾਂ ਨੇ ਚੰਗਾ ਉਪਰਾਲਾ ਕੀਤਾ। ਇੱਥੇ ਨਾਲ ਗਰਾਊਂਡ ਜਿਹੜੀ ਹੈ ਉਹ ਨਾਲ ਬੱਚਿਆਂ ਦੇ ਖੇਡਾਂ ਵਾਸਤੇ ਉਹ ਨਾਲ ਗਰਾਊਂਡ ਵੀ ਬਣ ਗਈ। ਕੁਟੀਆ ਦੇ ਅਸਥਾਨ ਦੇ ਨਾਲ ਉਹ ਥਾਂ ਵੀ ਖੁੱਲ੍ਹਾ ਹੋ ਗਿਆ। ਜਦੋਂ ਜੋੜ ਮੇਲੇ ਤੇ ਦਲ ਨੇ ਤੇ ਸਾਲ ਬਾਅਦ ਹੀ ਆਉਣਾ, ਤੇ ਉੱਥੇ ਕੁਟੀਆ ਵੀ ਮਿੱਟੀ ਪਾਈ ਹੈ, ਇੱਥੇ ਵੀ ਨਾਲ ਮਿੱਟੀ ਪਾਈ ਗਈ ਹੈ, ਗਰਾਊਂਡ ਬਣੀ ਹੈ ਤੇ ਬਣ ਰਹੀ ਹੈ। ਜਿਹੜੇ ਇੱਥੇ ਮੱਸਿਆ ਦਾ ਦਿਹਾੜਾ ਜਦੋਂ ਸਰੋਵਰ ਦਾ ਆਰੰਭ ਹੋਇਆ, ਇਸ਼ਨਾਨ ਹੋਇਆ, ਤੇ ਸੱਚਖੰਡ ਵਾਸੀ ਬਾਬਾ ਜੀ ਨੇ ਇੱਥੇ ਫਿਰ ਮੱਸਿਆ ਦਾ ਦਿਹਾੜਾ ਗੁਰੂ ਅਰਜਨ ਦੇਵ ਜੀ ਦੇ ਇਸ ਅਸਥਾਨ ਤੇ ਆਰੰਭ ਕੀਤਾ। ਔਰ ਇਹ ਜਿਹੜੀ ਗਰਾਊਂਡ ਇੱਥੇ ਬਣ ਜਾਣੀ ਹੈ, ਇਹ ਗਰਾਊਂਡ ਦੇ ਵਿੱਚ ਵੀ ਬੱਚੇ ਮੱਸਿਆ ਤੇ ਇੱਥੇ ਭਾਵੇਂ ਸ਼ਾਮ ਨੂੰ ਕਬੱਡੀ ਖੇਡ ਲਿਆ ਕਰਨ, ਪਿੰਡ ਦੇ ਵੀ ਕੋਈ ਮੁੰਡੇ ਲਾਗੇ ਬੰਨੇ ਵੀ ਆਣ ਕੇ ਸਾਰੇ ਇੱਥੇ ਕਬੱਡੀ ਖੇਡਿਆ ਕਰੋ, ਅਖਾੜਾ ਲਾਇਆ ਕਰੋ। ਮੱਸਿਆ ਤੇ ਸ਼ਾਮ ਨੂੰ ਪਤਾ ਹੋਵੇ ਵੀ ਬੈਂਕੇ ਨਗਰ ਕਬੱਡੀ ਹੋਣੀ ਹੈ ਤੇ ਉਹ ਪਲੇਅਰ ਆ ਜਾਇਆ ਕਰਨ, ਸੇਵਾ ਹੀ ਕਰਨ ਆਣ ਕੇ। ਇੱਥੇ ਆਣ ਕੇ ਜਿਹੜਾ ਸੇਵਾ ਕਰੇਗਾ ਹਾਜ਼ਰੀ ਲਾਏਗਾ। ਤੇ ਜਦੋਂ ਇੱਥੇ ਸੇਵਾ ਸ਼ੁਰੂ ਹੋਈ ਸੀ ਨਾ ਸਰੋਵਰ ਦੀ, ਤੇ ਸਾਰੀ ਸੰਗਤ ਨੂੰ ਬੇਨਤੀ ਕੀਤੀ ਵੀ ਗੁਰੂ ਅਰਜਨ ਦੇਵ ਮਹਾਰਾਜ ਦੇ ਦਰ ਤੋਂ ਜੋ ਮੰਗੀਏ ਮਿਲਦਾ, ਤੇ ਸੇਵਾ ਕਰੋ। ਤੇ ਇੰਨੀ ਸੇਵਾ ਸੰਗਤਾਂ ਨੇ ਕੀਤੀ। ਅੱਜ ਵੀ ਗੁਰੂ ਸਾਹਿਬ ਜੀ ਦੀ ਮਿਹਰ ਦੇ ਨਾਲ ਹੁਣ ਇਹ ਜੇ ਗਰਾਊਂਡ ਲਾਗੇ ਤਿਆਰ ਹੋ ਰਹੀ ਹੈ ਤੇ ਇਹ ਵੀ ਗੁਰੂ ਗੁਰਦੁਆਰਾ ਸਾਹਿਬ ਜੀ ਦੀ ਹੈ, ਸਾਰੇ ਨਗਰ ਦੀ ਹੈ। ਗੁਰੂ ਸਾਹਿਬ ਮਹਾਰਾਜ ਦਾ ਇਹ ਅਸਥਾਨ ਹੈ ਤੇ ਇਹ ਸਾਰੀ ਜਗ੍ਹਾ ਗੁਰੂ ਅਰਜਨ ਦੇਵ ਜੀ ਦੀ ਹੈ, ਇਹਦੇ ਤੇ ਮੇਰ ਨਹੀਂ ਰੱਖਣੀ।
ਜਿਹੜਾ ਹੈ ਗੁਰੂ ਕਾ ਹੈ, ਉਹ ਗੁਰੂ ਕੀ ਜਗ੍ਹਾ, ਗੁਰੂ ਕਾ ਅਸਥਾਨ ਤੇ ਗੁਰੂ ਦੇ ਅਸਥਾਨ ਦੇ ਨਾਲ। ਇਸ ਕਰਕੇ ਇਹ ਗੁਰੂ ਘਰ ਦੀ ਜਾਣ ਕੇ ਦੀ ਸੇਵਾ ਕਰਨੀ। ਤੇ ਨਾਲ ਨਾਲ ਅੱਜ ਜੋੜ ਮੇਲੇ ਵਿੱਚ ਜਿੱਥੇ ਆਪ ਸਾਰੀਆਂ ਸੰਗਤਾਂ ਕਈਆਂ ਦਿਨਾਂ ਤੋਂ ਲੈ ਕੇ ਜੋੜ ਮੇਲੇ ਦੀ ਸੇਵਾ ਵਿੱਚ ਕੋਈ ਤਨ ਕਰਕੇ, ਮਨ ਕਰਕੇ, ਧਨ ਕਰਕੇ ਕਰ ਰਹੇ ਹੋ, ਉਹ ਸਾਰੀਆਂ ਸੰਗਤਾਂ ਦੀ ਅਰਦਾਸ ਗੁਰੂ ਚਰਨਾਂ ਵਿੱਚ ਹੋਈ ਹੈ। ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪੈਣ ਤੇ ਕਥਾ ਕੀਰਤਨ ਹੋਏ, ਦੀਵਾਨ ਸਜੇ ਔਰ ਦੀਵਾਨ ਵਿੱਚ ਰਾਗੀ ਢਾਡੀ ਕਵੀਸ਼ਰਾਂ ਸਿੰਘਾਂ ਨੇ ਗੁਰੂ ਕਾ ਜਸ ਗਾਇਨ ਕੀਤਾ ਹੈ। ਮਹਾਰਾਜ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਨੂੰ ਸਮਰਪਿਤ ਹਨ ਇਸ ਸਾਲ ਦੇ ਜਿੰਨੇ ਵੀ ਜੋੜ ਮੇਲੇ ਹੋ ਰਹੇ ਨੇ, ਜਿਵੇਂ ਗੁਰਿੰਦਰਪਾਲ ਸਿੰਘ ਜੀ ਬੈਂਕਾ ਔਰ ਭਗਵੰਤ ਸਿੰਘ ਜੀ ਦਾ ਜਥਾ ਆਪ ਜੀ ਨੂੰ ਮਹਾਰਾਜ ਸਾਹਿਬ ਜੀ ਦਾ ਇਤਿਹਾਸ ਸਰਵਣ ਕਰਵਾ ਰਹੇ ਸਨ। ਸੋ ਖਾਲਸਾ ਜੀ, ਮਹਾਰਾਜ ਸਾਹਿਬ ਜੀ ਦੀ ਆ ਰਹੀ ਸ਼ਤਾਬਦੀ ਦੇ ਗੁਰਪੁਰਬ ਸਾਰੇ ਖਾਲਸੇ ਪੰਥ ਵੱਲੋਂ ਮਨਾਏ ਜਾਣੇ ਨੇ ਤੇ ਮਹਾਰਾਜ ਸਾਹਿਬ ਜੀ ਦੇ ਗੁਰਪੁਰਬ ਮਨਾਉਣ ਵਾਸਤੇ ਜਦੋਂ ਵੀ ਖਾਲਸੇ ਪੰਥ ਵੱਲੋਂ ਸ੍ਰੀ ਅਨੰਦਪੁਰ ਸਾਹਿਬ ਵਿਖੇ ਹਾਜ਼ਰੀ ਹੈ ਤੇ ਸਾਰਿਆਂ ਨੇ ਹਾਜ਼ਰੀ ਮਹਾਰਾਜ ਦੇ ਦਰ ਤੇ। ਸਤਿਗੁਰੂ ਕਿਰਪਾ ਕਰਕੇ ਸਮਾਂ ਬਖਸ਼ਣ। ਸੋ ਸਾਰੀਆਂ ਸੰਗਤਾਂ ਨੂੰ ਜਿੱਥੇ ਅੱਜ ਦੇ ਬੈਂਕੇ ਨਗਰ ਵਿਖੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਪਾਵਨ ਅਸਥਾਨ ਤੇ ਸਾਲਾਨੇ ਜੋੜ ਮੇਲੇ ਦੀ ਵਧਾਈ ਹੈ, ਜੋੜ ਮੇਲੇ ਵਿੱਚ ਆਈਆਂ ਸੰਗਤਾਂ ਨੂੰ ਜੀ ਆਇਆਂ ਨੂੰ। ਉੱਥੇ ਬਾਬਾ ਜਸਵੰਤ ਸਿੰਘ ਜੀ ਸੋਢੀ ਉਹ ਵੀ ਪਹੁੰਚੇ ਹਨ, ਉਹਨਾਂ ਨੂੰ ਵੀ ਬਹੁਤ ਬਹੁਤ ਜੀ ਆਇਆਂ ਨੂੰ। ਬਾਬਾ ਰੱਬ ਜੀ ਬੜੇ ਅਦਬ ਦੇ ਨਾਲ ਜਿਹੜੇ ਗੁਰੂ ਦੇ ਪਿਆਰ ਵਿੱਚ ਜੁੜ ਕੇ ਇੱਕ ਚੌਂਕੜੇ ਦੇ ਜਿਨ੍ਹਾਂ ਨੇ ਤੇਰਾਂ ਅਖੰਡ ਪਾਠ ਸਾਹਿਬ ਕੀਤੇ, ਹਰ ਸਾਲ ਹੀ ਗੁਰੂ ਕੇ ਸਾਹਿਬਜ਼ਾਦਿਆਂ ਦੇ ਯਾਦ ਵਿੱਚ ਕਰਦੇ ਹਨ, ਸੋ ਉਹ ਵੀ ਹਾਜ਼ਰੀਆਂ ਲਾ ਰਹੇ ਨੇ। ਸੋ ਗੁਰੂ ਕੇ ਪਿਆਰਿਓ, ਹੁਣ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਵਿਖੇ ਨਿਸ਼ਾਨ ਸਾਹਿਬ ਆ ਗਏ ਨੇ। ਦੀਵਾਨ ਦੀ ਸਮਾਪਤੀ ਦੀ ਤੇ ਮਹੱਲੇ ਦੀ ਰਵਾਨਗੀ ਦੀ ਅਰਦਾਸ ਹੋਣੀ ਹੈ। ਤੇ ਮਹੱਲਾ ਇਹ ਜਿਹੜੀ ਗਰਾਊਂਡ ਬਣੀ ਆ, ਇਹ ਗਰਾਊਂਡ ਅਜੇ ਛੋਟੀ ਰਹਿ ਗਈ ਹੈ। ਇਹਨੂੰ ਅਜੇ ਇੱਧਰਲੇ ਬੰਨਿਓ ਜਿਹੜਾ ਰਾਹ ਹੈ ਇਹਨੂੰ ਹੋਰ ਕਰਕੇ ਇਹਨੂੰ ਸੂਤਰ ਕਰਨਾ ਵਾ। ਤੇ ਸਾਰੀਆਂ ਸੰਗਤਾਂ ਇਹਦੇ ਵਿੱਚ ਨਾਲ ਜਿਵੇਂ ਸੇਵਾ ਕਰ ਰਹੇ ਹੋ, ਸਾਰੇ ਰਲ ਮਿਲ ਕੇ ਸੇਵਾ ਕਰੋ, ਗੁਰੂ ਅਸਥਾਨ ਜਾਣ ਕੇ ਸੇਵਾ ਕਰੋ, ਇਹ ਤੇਰ ਮੇਰ ਕੋਈ ਨਹੀਂ ਰੱਖਣੀ ਕਿਸੇ। ਸੋ ਸਾਰੀਆਂ ਸੰਗਤਾਂ ਨੂੰ ਬਾਬੇ ਹਰਦੇਵ ਸੋਹਣੀ ਝਾੜ ਸਾਹਿਬ ਵਾਲੇ ਉਹਨਾਂ ਦੇ ਵੀ ਸਿੰਘ ਆਏ ਨੇ, ਜੀ ਆਇਆਂ ਨੂੰ। ਸੋ ਨਾਲ ਨਾਲ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਨਗਰ ਬਲੇਰ ਵਿਖੇ ਸ਼ਹੀਦ ਬਾਬਾ ਵੀਰ ਸਿੰਘ ਜੀ ਦੇ ਜਨਮ ਦਿਹਾੜੇ ਦਾ ਦੋ ਸਾਵਣ ਨੂੰ ਔਰ ਸਤਾਰਾਂ ਤਰੀਕ ਅੰਗਰੇਜ਼ੀ ਹੈ, ਨਗਰ ਬਲੇਰ ਵਿਖੇ ਵੀ ਆਪ ਸੰਗਤਾਂ ਨੇ ਜੋੜ ਮੇਲੇ ਵਿੱਚ ਦਰਸ਼ਨ ਦਿਦਾਰੇ ਕਰਨੇ ਔਰ ਲਾਹਾ ਪ੍ਰਾਪਤ ਕਰਨਾ। ਔਰ ਬਲੇਰ ਤੋਂ ਫਿਰ ਸਭਰਾਵੀ ਨਗਰ ਬਾਬਾ ਵੀਰ ਸਿੰਘ ਜੀ ਦੇ ਸਥਾਨ ਤੇ ਜਨਮ ਦਿਹਾੜਾ ਹੁੰਦਾ, ਉਹ ਤਿੰਨ ਸਾਵਣ ਨੂੰ ਹੈ, ਉੱਥੇ ਵੀ ਦਰਸ਼ਨ ਦਿਦਾਰੇ। ਔਰ ਫਿਰ ਤਿੰਨ ਤੋਂ ਪੰਜ ਛੀਨਿਆ ਨਗਰ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਜਨਮ ਸਥਾਨ ਤੇ ਜੋੜ ਮੇਲਾ ਹੁੰਦਾ। ਜਨਮ ਦਿਹਾੜਾ ਬਾਬਾ ਬਿਧੀ ਚੰਦ ਸਾਹਿਬ ਜੀ ਦਾ ਤੇਰਾਂ ਵਿਸਾਖ ਨੂੰ ਹੁੰਦਾ ਛੀਨੇ ਨਗਰ। ਇਹ ਜਿਹੜਾ ਤਿੰਨ ਤੋਂ ਪੰਜ ਹੈ, ਇਹ ਬਾਬਾ ਸੋਹਣ ਸਿੰਘ ਸਾਹਿਬ ਜੀ ਨੇ ਆਰੰਭ ਕੀਤਾ ਸੀ, ਜਿਹੜਾ ਕਿ ਛੀਨਿਆ ਨਗਰ ਵਿਖੇ ਜੋੜ ਮੇਲਾ ਦਲ ਪੰਥ ਦੇ ਸਹਿਤ ਮਨਾਇਆ ਜਾਂਦਾ। ਔਰ ਫਿਰ ਅੱਗੇ ਛੇ ਸੱਤ ਅੱਠ ਇਹ ਸ਼ਿਮਲੇ ਜਿਹੜਾ ਆਪਣੇ ਸੁਰ ਸਿੰਘ ਦੇ ਨਾਲ ਹੀ ਤੋਂ ਨਾਲ ਹੀ ਖੂਹੀ ਤੇ ਉੱਥੇ ਸਿੰਬਲ ਸਨ, ਉਹ ਸ਼ਿਮਲਾ ਸ਼ਿਮਲਾ ਬਣ ਗਿਆ, ਉਹ ਸ਼ਿਮਲਾ ਉਹਨੂੰ ਕਹਿਣ ਲੱਗ ਪਏ। ਉੱਥੇ ਗੁਰੂ ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਆਗਮਨ ਪ੍ਰਕਾਸ਼ ਗੁਰਪੁਰਬ ਦਲ ਪੰਥ ਦੇ ਸਹਿਤ ਮਨਾਇਆ ਜਾਂਦਾ। ਔਰ ਨੌ ਨੂੰ ਫਿਰ ਸੰਪਟ ਸਪਤਾਹ ਸ੍ਰੀ ਅਖੰਡ ਪਾਠ ਸਾਹਿਬ ਸਾਰੇ ਖਾਲਸੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਬਾਬਾ ਜੀ ਕਰਵਾਉਂਦੇ ਹੋ ਸਨ ਸੱਚਖੰਡ ਵਾਸੀ ਮਹਾਂਪੁਰਖ। ਫਿਰ ਨੌ ਤੋਂ ਆਰੰਭ ਹੁੰਦੇ ਆ, ਪੰਦਰਾਂ ਨੂੰ ਸੰਪਟ ਸਪਤਾਹ ਅਖੰਡ ਪਾਠ ਸਾਹਿਬ ਹੁੰਦੇ ਆ, ਜਿਹੜੇ ਕਿ ਸੰਪਟ ਲਾ ਕੇ ਪਾਠ ਹੁੰਦੇ, ਸੱਤਵੀਂ ਦਿਨ ਹੀ ਭੋਗ ਪੈਂਦਾ। ਤੇ ਪੰਦਰਾਂ ਨੂੰ ਪੰਦਰਾਂ ਸਾਵਣ ਨੂੰ ਭੋਗ ਪੈਂਦੇ ਨੇ। ਤੇ ਫਿਰ ਪੂੜਿਆਂ ਦਾ ਇਹ ਭੰਡਾਰਾ ਲੰਗਰ ਇਹ ਇਹਨਾਂ ਜੋੜ ਮੇਲਿਆਂ ਤੇ ਇਹਨਾਂ ਦਿਨਾਂ ਦੇ ਵਿੱਚ ਸਾਰੇ ਜੋੜ ਮੇਲਿਆਂ ਤੇ ਹੁੰਦਾ। ਸੋ ਖਾਲਸਾ ਜੀ, ਆਪ ਜੀ ਨੇ ਯਾਦ ਰੱਖਣਾ, ਸਾਰੀ ਸੰਗਤ ਨੂੰ ਬੇਨਤੀ ਹੈ ਦਰਸ਼ਨ ਦੇਣੇ, ਔਰ ਨਾਲ ਹੀ ਸਾਰੀ ਸੰਗਤ ਨੂੰ ਜੋੜ ਮੇਲੇ ਵਿੱਚ ਅੱਜ ਬੈਂਕੇ ਦੇ ਨਗਰਪਤੀ ਸੰਗਤ ਵੱਲੋਂ, ਦਲ ਪੰਥ ਵੱਲੋਂ ਸਰਬੱਤ ਸੰਗਤਾਂ ਨੂੰ ਜੋੜ ਮੇਲੇ ਵਿੱਚ ਆਈਆਂ ਸੰਗਤਾਂ ਨੂੰ ਜੀ ਆਇਆਂ ਨੂੰ, ਆਏ ਹੋਏ ਮਹਾਂਪੁਰਸ਼ ਰੱਬ ਦੇ ਪਿਆਰਿਆਂ ਨੂੰ ਜੀ ਆਇਆਂ ਨੂੰ। ਸੋ ਮਹਾਰਾਜ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਹੈ, ਸਤਿਗੁਰੂ ਕਿਰਪਾ ਕਰਨ, ਚੜ੍ਹਦੀ ਕਲਾ ਦੇ ਨਾਲ ਇਹ ਜੋੜ ਮੇਲੇ ਇਸੇ ਤਰ੍ਹਾਂ ਹੀ ਮਹਾਰਾਜ ਬਖਸ਼ਿਸ਼ ਕਰਕੇ, ਮਿਹਰਾਂ ਕਰਕੇ ਮਹਾਰਾਜ ਜੋੜ ਮੇਲਿਆਂ ਦੀ ਸੇਵਾ ਲੈਂਦੇ ਰਹਿਣ ਤੇ ਜੋੜ ਮੇਲੇ ਚੜ੍ਹਦੀਆਂ ਕਲਾ ਵਿੱਚ ਹੁੰਦੇ ਰਹਿਣ। ਸੋ ਸਾਰੀਆਂ ਸੰਗਤਾਂ ਹੁਣ ਸ਼ਬਦਈ ਜਥਾ ਜਿਹੜੇ ਆਪਾਂ ਅੱਗੇ ਐ ਨੂੰ ਜਾਂਦੇ ਹਾਂ, ਉੱਥੇ ਮਹੱਲਾ ਖੇਡਦੇ ਹਾਂ ਤੇ ਫਿਰ ਉਹ ਹੁਣ ਤੁਰੇ ਹੀ ਜਾਣਾ, ਆਪਾਂ ਐ ਪਰਿਕਰਮਾ ਕਰਦੇ ਆਉਣਾ। ਤੇ ਤੁਸੀਂ ਵੇਖ ਲਓ ਵੀ ਅੱਗੋਂ ਕਿਹੜਾ ਰਾਹ ਸੂਤਰਿਆ ਜਿਹੜਾ ਆਪਾਂ ਪਿੰਡ ਦੀ ਫਿਰਨੀ ਫਿਰਨੀ ਤੁਰੇ ਆਈਏ ਦਵਾ ਦਵ। ਤੇ ਇੱਥੇ ਹੀ ਆ ਜਿਹੜਾ ਗਰਾਊਂਡ ਆ, ਇੱਥੇ ਹੀ ਮਹੱਲਾ ਹੋਣਾ। ਜੇ ਤੇ ਕਬੱਡੀ ਵਾਲੇ ਪਹਿਲਾਂ ਆ ਜਾਣਗੇ ਤੇ ਮਹੱਲੇ ਪਰਿਕਰਮਾ ਕਰਕੇ ਆਉਂਦਿਆਂ ਨੂੰ ਖਾੜਾ ਲੱਗਾ ਹੋਊਗਾ ਤੇ ਕੌਡੀ ਖੇਡ ਲੈਣ, ਤੇ ਜੇ ਕੌਡੀ ਵਾਲੇ ਲੇਟ ਹੋ ਗਏ ਤੇ ਫਿਰ ਪਹਿਲਾਂ ਮਹੱਲਾ ਖੇਡਿਆ ਜਾਏਗਾ। ਆਓ ਗੁਰੂ ਚਰਨਾਂ ਵਿੱਚ ਅਰਦਾਸ ਕਰੀਏ ਸਾਰੀ ਸੰਗਤ ਪ੍ਰੇਮ ਦੇ ਨਾਲ। ਜੋੜ ਮੇਲੇ ਦੇ ਦੀਵਾਨਾਂ ਦੇ ਲਾਹੇ ਲਾਏ ਨੇ, ਹੁਣ ਮਹੱਲੇ ਤੇ ਮੱਲ ਖਾੜਿਆਂ ਦੇ ਦਰਸ਼ਨ ਦੀਦਾਰੇ ਕਰੀਏ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਪਿਆਰ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ।